ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਮਨੇਸ, ਜ਼ਿਲ੍ਹਾ ਗੁਰਦਾਸਪੁਰ ਦੇ ਤਹਿਸੀਲ ਬਟਾਲਾ। ਤੇ ਕੋਈ ਇਹਨੇ ਬਾਈ ਹੋਣੀ ਵਪਾਰ ਨਹੀਂ ਕਰਦੇ, ਘਰ ਦੇ ਪਸ਼ੂ ਆ ਜੀ। ਤੇ ਦੋ ਪਸ਼ੂ ਸੇਲ ਆ, ਦੋਵੇਂ ਗਾਵਾਂ ਜੀ। ਤੇ ਆਓ ਵੀਰਾਂ ਨਾਲ ਗੱਲਬਾਤ ਕਰੀਏ ਹੁਣ ਆਪਾਂ ਇਹਨਾਂ ਪ੍ਰਾਈਸ ਕੀ ਹੈ, ਕੀ ਮਿਲਕ ਰਿਕਾਰਡ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਜੀ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਤੁਸੀਂ ਪਹੁੰਚੇ ਹੋ, ਬੜੇ ਦੇਰ ਦੇ ਵੇਟ ਕਰ ਰਹੇ ਤੁਹਾਡੀ ਵੀ ਵੀਰ ਪਹੁੰਚਣਗੇ।
<laughs> ਚਲੋ ਕੋਈ ਨਹੀਂ, ਵਪਾਰ ਦਾ ਆਪਾਂ ਕਰਦੇ ਨਹੀਂ,
ਨਹੀਂ ਨਹੀਂ ਵੀਰ ਜੀ, ਘਰ ਦੇ ਪਸ਼ੂ ਆ।
ਛੱਡਣ।
ਮੈਂ ਆਰਮੀ ਤੋਂ ਰਿਟਾਇਰ ਹੋ ਕੇ ਅੱਜ ਕੱਲ੍ਹ ਰੇਲਵੇ 'ਚ ਜਲੰਧਰ ਡਿਊਟੀ ਕਰਦਾ।
ਠੀਕ ਹੈ ਜੀ।
ਉਹ ਆਪਣਾ ਬੇਟਾ ਹੀ ਸਾਂਭਦਾ ਸੀ ਵੱਡਾ ਇਹਨਾਂ ਨੂੰ, ਤੇ ਉਹ ਇਟਲੀ ਦਾ ਪ੍ਰੋਗਰਾਮ ਬਣ ਗਿਆ, ਉਹ ਇਟਲੀ ਪਹੁੰਚ ਗਿਆ, ਬਾਹਰ ਚਲਾ ਗਿਆ।
ਅੱਛਾ ਠੀਕ ਆ, ਠੀਕ ਆ।
ਤੇ ਛੋਟਾ ਬੇਟਾ ਪੜ੍ਹਦਾ, ਦੋ ਹੀ ਬੇਟੇ ਸੀਗੇ ਤੋ ਨਹੀਂ ਸਾਂਭ ਹੁੰਦੇ, ਇਸ ਕਰਕੇ ਫਿਰ ਡੰਗਰ ਸੇਲ ਕਰਦੇ ਨੇ ਦੋਨੋਂ।
ਆ ਫਿਰ ਨਹੀਂ, ਫਿਰ ਨਹੀਂ ਸਾਂਭਦੇ ਫਿਰ ਕੁਛ ਬ ਅੱਛਾ ਜੀ, ਠੀਕ ਆ, ਠੀਕ ਆ।
ਸੂਏ ਲਿਆਂਦੀਆਂ ਸੀ ਦੋਨੋਂ ਹੀ, ਘਰੇ ਸੂਈਆਂ ਆਪਣੇ ਕੋਲ। ਹਾਂਜੀ,
ਚਲੋ ਇਹ ਦੱਸੋ ਪਹਿਲੀ ਵਾਰ ਇਹ ਸੂਆ।
ਇਹ ਵੀਰ ਜੀ ਜਿਹੜੀ ਇਹ ਨਸਲ ਨੁਸਲ ਤੁਹਾਨੂੰ ਹੀ ਪਤਾ ਹੋਣਾ ਵਾ, ਮੈਂ ਜਰਸੀ ਸਾਹੀਵਾਲ ਕ੍ਰੋਸ ਚ ਸਾਰੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਾਹੀਵਾਲ ਜੀ। ਹਾਂ- ਹਾਂਜੀ ਹਾਂਜੀ ਹਾਂਜੀ,
ਤੇ ਇਹਦੇ ਤੇ ਮੂੰਹ ਤੋਂ ਚਾਰ ਦੰਦ ਜੇ, ਪਹਿਲਾ ਸੂਆ ਜੇ।
ਪਹਿਲਾ ਸੂਆ ਹੀ ਆ ਜੀ। ਠੀਕ ਆ।
ਤੇ ਇਹਦੇ ਥੱਲੇ ਇਸ ਟਾਈਮ ਦੁੱਧ ਜਿਹੜਾ ਲੀਟਰਾਂ ਨਾਲ ਮਿਲ ਦੇਣਾ ਵਾ, ਉਹ ਵਪਾਰੀਆਂ ਵਾਲਾ ਤਾਂ ਸਾਨੂੰ ਆਉਂਦਾ ਨਹੀਂ ਕਰਨਾ ਹਨਾ।
ਹਾਂਜੀ,
ਉਹ ਦੁੱਧ ਇਹਦੇ ਥੱਲੇ ਜਿਹੜਾ ਇਸ ਟਾਈਮ ਸਤਾਰਾਂ ਕਿਲੋ ਹੋਊਗਾ, ਅਠਾਰਾਂ ਹੀ ਹੋਊਗਾ, ਪਰ ਮੈਂ ਅਸੀਂ ਸਤਾਰਾਂ ਕਰਕੇ ਦੇਣੀ ਵੀ ਅਗਲੇ ਦੇ ਘਰ ਜਾ ਕੇ ਇਹ ਨਾ ਹੋਵੇ ਵੀ ਘੱਟ ਨਿਕਲੇ ਹਨਾ।
ਸਤਾਰਾਂ ਕਿਲੋ ਬਸ ਠੀਕ ਆ। ਤੇ ਚੁਆ ਚੂ ਵਧੀਆ ਐ, ਸੀਲ ਠੰਡੀ, ਹੱਥ ਉੱਤੇ ਲਾ ਕੇ ਵਿਖਾਓ।
ਜਵਾਬ ਵਧੀਆ ਨਹੀਂ, ਹੱਥ ਮਤਲਬ ਇਦਾਂ ਨਹੀਂ ਨਿਆਣਾ ਲੈਂਦੀ ਆ, ਉਸ ਤਰ੍ਹਾਂ ਕਿੱਦਾਂ ਮਰਜ਼ੀ ਕਰੀ ਜਾਓ, ਉਦਾਂ ਕੋਈ ਚੱਕਰ ਨਹੀਂ ਆ।
ਅੱਛਾ ਹਾਂ ਬਸ ਠੀਕ ਆ, ਨਿਆਣਾ ਲੈਣਾ ਪੈਣਾ ਹੈ ਜੀ।
ਨਿਆਣਾ ਪਾ ਲਈਦਾ ਬੱਚਾ ਛੱਡ ਕੇ ਫੇਰ ਨਹੀਂ ਹਿਲਣਾ।
ਪਰ ਤੋ ਵੱਛੀ ਹੈ ਜੀ, ਤੋਰੋ, ਖੋਲੋ ਜੀ ਬਾਹਰ ਨੂੰ।
ਇਹ ਵੱਛੀ ਆ ਮਗਰ।
ਲਓ ਜੀ ਚੈੱਕ ਕਰੋ ਸਾਹੀਵਾਲ ਵੈੜ, ਪਰ ਨਿਆਣਾ ਲਊਗੀ ਵੈੜ।
ਅਸੀਂ ਤਾਂ ਕਲੈਰੇ ਕਲੂਰੇ ਵੀ ਨਹੀਂ ਉਹ ਵਪਾਰੀਆਂ ਨੂੰ ਪਾਏ, ਉਦਾਂ ਮਤਲਬ ਸਿੰਪਲ ਹੀ।
ਤੁਹਾਨੂੰ ਪਤਾ ਇਹਨਾਂ ਨੂੰ ਵੈੜ ਨਿਆਣਾ ਪਾਣਾ ਹੀ ਪੈਂਦਾ। ਨਹੀਂ ਨਹੀਂ ਕੋਈ ਗੱਲ ਨਹੀਂ, ਨਿਆਣਾ ਪਰ ਤੁਹਾਨੂੰ ਪਤਾ ਸਾਹੀਵਾਲ ਨੂੰ ਪਾਣਾ ਹੀ ਪੈਂਦਾ ਜੀ।
ਹਾਂਜੀ, ਨਿਆਣਾ ਲੈਂਦੀ ਆ।
ਹਾਂ
ਇੱਕ ਮਿੰਟ ਕਰ।
ਆ ਲੈ ਬਾਹਰ ਨੂੰ ਲੈ ਚਲੋ। ਲਓ ਜੀ ਹਜੇ ਤਾਜੀ ਵੇੜਾ ਹੋਏ, ਵਧੂਗੀ ਦੁੱਧ ਹਜੇ ਹੋਰ ਜੀ।
ਅਜੇ ਸੱਤ ਅੱਠ ਸੱਤ ਕੁ ਦਿਨ ਹੋਏ ਸੂਈ ਨੂੰ, ਸੱਤ ਅੱਠ ਦਿਨ ਹੋਏ।
ਹਾਂਜੀ ਹਾਂਜੀ, ਆ ਜਾਓ, ਲਿਆਓ ਘੁਮਾ ਲਿਆਓ। ਬਿਲਕੁਲ ਜੀ, ਲੈ ਚਲੋ। ਉਹ ਚਵਾ ਚੂ ਵਧੀਆ ਬਿਲਕੁਲ,
ਵਾਹ ਵਧੀਆ ਜੀ, ਆਪਣਾ ਮੈਂ ਚੋਲਾ, ਮੇਰੀ ਮੈਡਮ ਚੋਲੇ, ਕੋਈ ਚੱਕਰ ਨਹੀਂ, ਨਿਆਣਾ ਪਾ ਕੇ ਹੀ ਚੋ ਲੈਂਦੇ ਆ।
ਕੋਈ ਚੱਕਰ ਨਹੀਂ। ਬਸ ਠੀਕ ਆ, ਠੀਕ ਆ।
ਹਾਂਜੀ, ਅਜੇ ਮੂੰਹ ਤੋਂ ਵੀ ਪਿਓਰ ਦੰਦ, ਚਾਰ ਦੰਦ ਹੀ ਬੇਸ਼ੱਕ।
ਚਲੋ ਚਾਰ ਦੰਦ ਹੀ ਹਨਾ?
ਹਾਂਜੀ, ਮੇਰੇ ਖਿਆਲ ਮੈਂ ਤਾਂ ਇਸ ਤਰ੍ਹਾਂ ਵਪਾਰੀ ਇੱਕ ਵੇਖ ਕੇ ਗਿਆ ਸੀ, ਉਹ ਦੱਸਣ ਡਿਆ ਸੀਗਾ ਵੀ ਚਾਰ ਦੰਦ ਹੀ ਆ।
ਨਹੀਂ ਠੀਕ ਆ, ਚਾਰ ਦੰਦ ਹੀ ਆ।
ਹਾਂਜੀ,
ਬੰਦ ਹੋ। ਹਾਂਜੀ ਬਾਈ ਜੀ ਫਿਰ ਬੋਲੋ।
ਰੇਟ ਵੀਰ ਜੀ ਦਾ
ਹਾਂਜੀ ਰੇਟ ਬੋਲੋ ਜੀ।
ਰੇਟ ਪਚਵੰਜਾ ਨਹੀਂ ਦੇ ਦਈਏ,
ਜੈ ਜੀ ਕਰ ਦਿਓ ਫੌਜੀ ਸਾਹਿਬ।
ਜਿਹਨਾਂ ਪਰ ਤੁਸੀਂ ਗਾਂ ਪਰ ਤੁਹਾਨੂੰ ਵੇਚਣੇ ਕਿ ਨਹੀਂ?
ਹੋਰ ਪੰਜ ਘੱਟ ਆ ਜਾਊਗਾ ਪੰਜਾਹ ਦੀ।
ਪੰਜਾਹ ਦੀ
ਬਾਕੀ ਤੁਸੀਂ ਦੱਸ ਦਿਓ ਜਿੱਥੇ ਕਿ ਤੁਸੀਂ ਤਾਂ ਵੇਖਦੇ ਰਹਿੰਦੇ ਹੋ ਡੰਗਰ ਡੁੰਗਰ ਆਡੇ ਤੁਹਾਨੂੰ ਕਰਦੇ ਆ।
ਵੇ ਰੇਟ ਤੁਸੀਂ ਪੱਕੇ ਨੇ
ਵੀ ਸਾਡਾ ਇਹ ਹੀ ਆ ਵੀ ਚਲੋ ਲ- ਦੇਣ ਲੈਣ ਹੀ ਕਰਨਾ ਵਾ ਸਾਡਾ।
ਮੈਂ ਕਰਦੇ ਫਿਰ ਮੌਕੇ ਮਾਨ ਹੋਰ ਕਰਦੇ ਜੇ।
ਅਠਤਾਲੀ ਹਜ਼ਾਰ ਦੀ ਦੇ ਦਾਂਗੇ, ਦੋ ਹਜ਼ਾਰ ਹੋਰ ਘੱਟ ਕਰ ਲਾਂਗੇ।
ਚਲੋ ਠੀਕ ਆ, ਠੀਕ ਠੀਕ ਆ, ਠੀਕ ਆ, ਠੀਕ। ਤੇ ਪਰਲੀ ਜੀ ਗੱਭਣਾ?
ਨਹੀਂ ਨਹੀਂ, ਇਹ ਵੀ ਸੂਈ ਜੇ।
ਹਾਂਜੀ।
ਇਹਦੇ ਮਗਰ ਇਹ ਵੱਸਾ ਜੇ, ਵੱਸੀ ਜੇ ਇਹਦੇ ਮਗਰ। ਇਹ ਜੇ ਉਹਦੀ ਕਿਹੜਾ ਸੀਮਨ ਲੱਗਾ ਸੀ?
ਅੱਛਾ,
ਡੈਨਮਾਰਕ।
ਡੈਨਮਾਰਕ, ਠੀਕ ਆ।
ਆਹ ਜਿਹੜਾ ਡਾਕਟਰ ਉਹ ਦੇ ਕੇ ਗਿਆ ਸੀ ਉਹਦਾ ਉਹਦਾ ਇਹ ਵੱਸੀ ਜੇ।
ਹਾਂਜੀ,
ਤੇ ਇਹਦੇ ਥੱਲੇ ਇਸ ਟਾਈਮ ਦੁੱਧ ਹੈਗਾ ਜੇ ਜਿਹੜਾ ਲੀਟਰਾਂ ਵਾਲਾ ਤੇਰਾਂ ਕਿਲੋ ਹੋਊਗਾ, ਲੇਕਿਨ ਅਸੀਂ ਬਾਰਾਂ ਕਿਲੋ ਕਹਿ ਕੇ ਦੇਣੀ ਆ, ਕਿਉਂਕਿ ਬਾਰਾਂ ਕਿਲੋ ਦੋ ਦੋਵਾਂ ਟਾਈਮ ਦਾ ਚੋ ਕੇ ਲੈ ਸਕਦਾ ਕੋਈ ਜਦੋਂ ਮਰਜ਼ੀ।
ਇਹ ਪਹਿਲਾ ਸੂਆ ਜੀ, ਪਹਿਲਾ ਸੂਆ।
ਪਹਿਲਾ ਸੂਆ।
ਤੋਰੋ, ਇਹ ਵੀ ਤੋਰੋ, ਇਹ ਵੀ ਦੰਦਾਂ ਵਿੱਚ ਹੀ ਆ।
ਤੇ ਇਹ ਵੀ ਦੰਦਾਂ 'ਚ ਜੇ। ਹਾਂਜੀ, ਇਹ ਵੀ ਦੰਦਾਂ 'ਚ।
ਤੋਰੋ ਜੀ, ਲਓ ਜੀ, ਇਹ ਵੀ ਤੋਰੋ।
ਹੂੰ
ਅਮਨ ਫੋਨ ਰਿੰਗ ਬੰਦ ਕਰੋ, ਆ ਰਿੰਗ ਬੰਦ ਕਰੋ।
ਰੰਗ ਬੰਦ ਕਰੋ।
ਲਓ ਜੀ ਵੇਖੋ,
ਫੜ ਲਈ ਫੜੀ।
ਆਹ ਦੇਖੋ, ਲਓ ਜੀ ਵੇਖੋ।
ਇਹ ਸਾਹਮਣੇ ਦੁੱਖੋਂ ਹੀ ਦੇ ਰਹੇ ਤਾਂ ਹੀ ਤਾਂ ਥੋੜੀਆਂ ਡਾਊਨ ਲਿਸੀ।
ਆ ਫਿਰ ਸੰਭਾਲ ਫਿਰ ਜੀ ਆਪੇ ਘਰੇ, ਫਿਰ ਤੁਹਾਨੂੰ ਪਤਾ ਜੋ ਮੇਨ ਮੈਂਬਰ ਆ ਨਾ ਹੈ ਨਹੀਂ, ਫਿਰ ਔਖਾ ਹੋ ਜਾਂਦਾ।
ਹਾਂਜੀ, ਤੇ ਆਹ ਲੇਟ ਚੋਈ ਦੀਆਂ ਵਾ, ਅਸੀਂ ਕੋਈ ਉਹ ਕੰਮ ਨਹੀਂ, ਸ਼ਾਮਾਂ ਨੂੰ ਤੇ ਫਸ ਜਾਂਦੀ ਪੂਰੀ।
ਬਿਲਕੁਲ ਜੀ।
ਹਾਂਜੀ,
ਆ ਜਾਓ, ਲਿਆਓ। ਬਸ ਠੀਕ ਆ,
ਬਾਕੀ ਚਵਾਜ ਨੂੰ ਸਾਰਾ ਵਧੀਆ ਇਹਦਾ ਵੀ, ਇਹਦਾ ਕੋਈ ਨਿਆਣਾ ਨਹੀਂ, ਨਿਆਣਾ ਨਹੀਂ ਗਾ, ਇਦਾਂ ਹੀ ਥੱਲੇ ਭਾਵੇਂ ਦੋਵੇਂ ਪਾਸੇ ਬਹਿ ਕੇ ਚੋਂਦੇ ਰਹੋ, ਇਹਦੀ ਨਹੀਂ ਗੱਲ ਕੋਈ।
ਚਲੋ। ਹਾਂਜੀ, ਬਸ ਠੀਕ ਆ। ਬੋਲੋ ਜੀ।
ਇਹ ਵੀ ਵੀਰ ਜੀ ਉਹਨਾਂ ਬਰਾਬਰ ਹੀ ਕਰਦੀ ਹੈ ਦੋਵੇਂ,
ਹਾਂਜੀ ਬੋਲੋ।
ਬਰਾਬਰ ਹੀ ਕਰਦੀ ਹੈ ਦੋਵੇਂ, ਅਠਤਾਲੀ ਅਠਤਾਲੀ ਦੀਆਂ ਦੇ ਦਈਏ।
ਇਹ ਵੀ ਅੜਤਾਲੀ ਹਜ਼ਾਰ ਦੀ
ਹਾਂਜੀ,
ਨਹੀਂ ਕਰੋ ਮਾਨ ਤਾਂ ਫੌਜੀ ਸਾਹਿਬ, ਪਤਾ ਗੱਲ ਕੀ ਆ, ਬਾਕੀ ਕੋਈ ਨਹੀਂ।
ਹੋਰ ਚਲੋ ਵੇਖ ਲਓ ਕਿੱਥੇ ਕੋ ਸਕਦੀ ਆ, ਅਸੀਂ ਹੋਰ ਹੋਰ ਹਜ਼ਾਰ ਡਾਊਨ ਕਰ ਦਾਂਗੇ, ਹੋਰ ਵੀ ਹਜ਼ਾਰ ਛੱਡ ਦਾਂਗੇ, ਕੋਈ ਗੱਲ ਨਹੀਂ।
ਚਲੋ ਠੀਕ ਆ, ਠੀਕ ਆ।
ਕੋਈ ਵੀਰ ਫੋਨ ਕਰੇ ਦੇ ਦਾਂਗੇ ਅਸੀਂ, ਕਿਉਂਕਿ ਅਸੀਂ ਤੇ ਵੇਚਣੀਆਂ ਹੀ ਆ, ਰੱਖਣਾ ਹੀ ਨਹੀਂ ਡੰਗਰ ਹਨਾ, ਵੀ ਦੇ ਦੇਣੀਆਂ, ਡਿਊਟੀ ਦਾ ਕੰਮ।
ਵੇਚਣੀ ਫੜਾਣੀ ਹੈ ਮੈਂ ਗੱਲ ਲੈ ਚਲੋ ਉੱਥੇ ਬਸ। ਚਲੋ ਬਸ ਠੀਕ ਆ, ਲੈ ਚਲੋ ਉੱਥੇ।
ਹਾਂਜੀ,
ਲਓ ਜੀ, ਦੋ ਗਾਵਾਂ ਬਾਈਆਂ ਕੋਲ ਜੀ। ਬਾਕੀ ਮੇਰੇ ਵਾਰੀ ਜਿਹਨੇ ਲੈਣੀ ਹੋਇਆ ਚਲੋ ਆ ਲਾ, ਉਸ ਹਿਸਾਬ ਨਾਲ ਰੇਟ ਲਾ ਕੇ ਲੈ ਜਾਏ ਜੇ।
ਵੱਸੀ ਇਹਦੇ ਮਗਰ ਵੀ ਵੱਸੀ ਜੇ।
ਤੇ ਚਲੋ ਤੁਹਾਨੂੰ ਪਤਾ ਘਰ ਵਾਲਾ ਕਹੇ ਨਹੀਂ ਵਪਾਰ ਤਾਂ ਇਹਨਾਂ ਨੇ ਕਾਹਦਾ ਕਰਨਾ ਵਿਚਾਰਿਆਂ ਨੇ ਹਨਾ, ਤੇ ਘਰ ਵਾਲੇ ਇਹ ਹੁੰਦਾ ਵਾ ਕਿ ਪਸ਼ੂ ਵੇਚ ਜਾਣ, ਕਈ ਰੇਟ ਦਾ ਨਹੀਂ ਪਤਾ ਲੱਗਦਾ।
ਨਹੀਂ ਪਾਪਾ ਨੇ ਕਦੀ ਉਹ ਨਹੀਂ ਜਾਇਜ਼ ਜਾਇਜ਼ ਮਤਲਬ ਵੇਂਦੇ ਰਹੀਦਾ ਵਾ।
ਨਹੀਂ ਨਹੀਂ ਲੱਗਦਾ, ਨਹੀਂ ਲੱਗਦਾ। ਹਾਂ ਬਿਲਕੁਲ ਜੀ।
ਅਸੀਂ ਦੋ ਤਿੰਨ ਦਿਨ ਤੋਂ ਵੀਡੀਓ ਦੇਖਣ ਦੇ ਵੀ ਬਾਹਰ ਕਿੱਦਾਂ ਲੋੜ ਇਹੋ ਜਿਹੀਆਂ ਦਾ ਪੰਜਾਹ ਪਚਵੰਜਾ ਸੱਠ ਇਦਾਂ ਕਰੀ ਜਾਂਦੇ ਆ ਹੁਣ, ਪਤਾ ਨਹੀਂ ਹੁਣ ਗਰਮ ਕਿ ਠੰਡਾ ਉਹਦਾ, ਅਸੀਂ ਦੇ ਵਿੱਚ ਚ ਵਿਚਰੇ ਨਹੀਂ ਹਨਾ।
ਹਾਂਜੀ ਹਾਂਜੀ ਹਾਂਜੀ। ਚਲੋ ਕੋਈ ਗੱਲ ਨਹੀਂ, ਜਿਹਨੇ ਲੈ ਕੇ ਜਾਣਾ ਉਹਦੇ।
ਤੋ ਜਿੰਨੇ ਵੀ ਲੈ ਕੇ ਜਾਣੇ ਦੁੱਧ ਨੂੰ ਇਹ ਵਾਲੀ ਜਿਹੜੀ ਹੁਣ ਕੋਈ ਨਿਆਣਾ ਨਹੀਂ ਇਹਨੂੰ ਪਾਉਣਾ, ਕੋਈ ਕੋਈ ਨਹੀਂ, ਸੀਲ ਹੈ।
ਹੂੰ ਬਿਲਕੁਲ ਜੀ। ਠੀਕ ਆ,
ਮੈਡਮ ਚੋਲੇ, ਮੈਂ ਚੋਲਾਂ, ਕੋਈ ਚੋਲੇ, ਆ ਬੱਚਾ ਸਾਡਾ ਨਿੱਕਾ ਜਿਹਾ ਚੋ ਲੈਂਦਾ ਵਾ।
ਠੀਕ ਆ। ਚਲੋ
ਤੇ ਅਸੀਂ ਸਿਰਫ ਇਹੋ ਹੀ ਆ ਕਿ ਬੇਟਾ ਜਾਣ ਕਰਕੇ ਦੁੱਧ ਹੁਣ ਮੁੱਲ ਲੈ ਲਾਂਗੇ, ਮੇਰਾ ਵੀ ਡਿਊਟੀ ਦਾ ਕੰਮ ਆ, ਇਹ ਕਰਕੇ ਦੇ ਦੇਣੀ ਆ।
ਕੋਈ ਗੱਲ ਨਹੀਂ ਜੀ, ਕੋਈ ਨਹੀਂ। ਨੰਬਰ ਬੋਲੋ।
ਨੰਬਰ ਮੇਰਾ ਜੇ ਬਾਹਠ ਤਿਰਾਸੀ ਇਕਾਹਠ ਪਚੱਤਰ ਸਤਾਨਵੇਂ।
ਹਾਂਜੀ। ਠੀਕ, ਪਿੰਡ ਤੁਹਾਡਾ?
ਨਾਮ ਮੇਰਾ ਗੁਰਦਿਆਲ ਸਿੰਘ ਸਨ of Dharam Singh, ਪਿੰਡ ਮਨੇਸ, ਜ਼ਿਲ੍ਹਾ ਗੁਰਦਾਸਪੁਰ। ਕਾਦੀਆਂ ਮੈਨੂੰ ਇੱਥੋਂ ਪੰਜ ਛੇ ਕਿਲੋਮੀਟਰ ਪੈ ਗਿਆ, ਹਰਚੋਵਾਲ ਚਾਰ ਪੰਜ ਕਿਲੋਮੀਟਰ ਪੈ ਗਿਆ, ਸ੍ਰੀ ਹਰਗੋਬਿੰਦਪੁਰ ਪੰਜ ਕਿਲੋਮੀਟਰ ਪੈ ਗਿਆ ਤੇ ਮੇਨ ਅੱਡਾ ਸਾਨੂੰ ਊਧਨਵਾਲ ਪੈਂਦਾ ਬਟਾਲੇ ਤੋਂ ਸ੍ਰੀ ਹਰਗੋਬਿੰਦਪੁਰ ਰੋਡ ਤੇ।
ਹਾਂਜੀ। ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।